ਵੇ ਨਹੀਂ ਯਾਰ ਲਿਫਟਿੰਗ ਨੇ ਜਿਹੜੇ ਹੋਣ ਦੀ ਐ ਸਾਬਾ ਨਹੀਂ ਹੀ ਪੈਣਾ ਜਦ ਲਿਫਟੇ ਮੌਕੇ ਸਰ ਹੋ ਜਾਂਦੀ ਮਾਲ ਚ ਕੋ ਜਾਂਦਾ ਤੇ ਫਿਰ ਇਹ ਐਨਾ ਮਾਲ ਜਿਹੜਾ ਗਿੱਲਾ ਹੋ ਗਿਆ ਆ ਤੇ ਮੌਕੇ ਤੇ ਚੁੱਕਿਆ ਨਹੀਂ ਗਿਆ ਸਾਰਾ ਮਾਲ ਖਰਾਬ ਹੋ ਗਿਆ ਲੇਵਰ ਦਾ ਡਬਲ ਕੰਮ ਪੈਣ ਡਿਆ ਪੰਜਾਬ ਵੀ ਦੇਖ ਲੋ ਕੀ ਬਣ ਡਿਆ ਪਾਣੀ ਕਿੰਨਾ ਕਿੰਨਾ ਖਲੋਤਾ ਦਾ ਜੇ ਤੇ ਸਾਰੇ ਬੰਨੇ ਵੇਹ ਲੋ ਛਾਤੀ ਮਾਰ ਕੇ ਸਾਰੀ ਜੰਨੀ ਮੰਡੀ ਚ ਮਾਲ ਆ ਸਾਰਾ ਗਿੱਲਾ ਹੋ ਗਿਆ ਲੱਖਾਂ ਦੇ ਹਿਸਾਬ ਨਾਲ ਬੋਰੀਆਂ ਪਈਆਂ ਜੀ ਔਰ ਲੇਵਟਿਆਂ ਦੇ ਕਰਕੇ ਮਾਲ ਚ ਕੋ ਨਾ ਕਰਨ ਦਾ ਸਾਰਾ ਮਾਲ ਗਿੱਲਾ ਹੋਇਆ ਤੇ ਮਾਲ ਚ ਕੋਇਆ ਨਹੀਂ ਆ ਤੇ ਬਹੁਤੀ ਅਗਰ ਮਾਲ ਸਟੇਮਸਰ ਚ ਕੋਇਆ ਜਾਂਦਾ ਜੇ ਇਹ ਕੰਮ ਹੋਣਾ ਨਹੀਂ ਸੀ ਹੁਣ ਦੁਬਾਰਾ ਕੀ ਕਰਨਾ ਤੁਹਾਨੂੰ ਬਹੁਤ ਸਾਰਾ ਆਏ ਆ ਵੀ ਹੁਣ ਡਬਲ ਲੇਵਰ ਪੈਦੀ ਪਿਆ ਤੇ ਡਬਲ ਖਰਚੇ ਪੈਣਗੇ ਜੇ ਅਗਰ ਟੈਂਸਰ ਮਾਲ ਚ ਕੋਦੇ ਹੁਣ ਇੱਕ ਦੋ ਧੁੱਪ ਲੱਗੀ ਕੋਈ ਫੇਰ ਮਾਲ ਗੱਡੀਆਂ ਟੈਂਸਰ ਆਣ ਨਹੀਂ ਡਈਆਂ ਮਾਲ ਪਿੱਛੋਂ ਲੱਤ ਨਹੀਂ ਗਿਆ ਲੇਵਰਾਂ ਦਾ ਪ੍ਰੋਬਲਮ ਪੈਣ ਦੀ ਹੈ ਠੇਕੇਦਾਰ ਕੋਣ ਠੇਕੇਦਾਰ ਅੱਛਾ ਜੀ ਦੇਖੋ ਜੀ ਸਾਰੇ ਮੰਡੀਆਂ ਦੇ ਵੱਖ-ਵੱਖ ਠੇਕੇਦਾਰ ਨੇ ਹਾਂਜੀ ਤੇ ਜੋ ਤੁਹਾਡੇ ਸਾਹਮਣੇ ਤੁਸੀਂ ਆਪ ਵੇਖ ਲਓ ਲਖਮੀ ਦਾਸ ਬਸ਼ਨਾ ਦਿੱਕਤਾਂ ਆਂਦੀ ਆ ਜੀ ਜਦੋਂ ਵੀ ਕਿਤੇ ਬਾਰਸ਼ ਹੁੰਦੀ ਜਹੇਰ ਚ ਖੜਨ ਦਾ ਦਿੱਕਤ ਜਾਂਦੀ ਮਾਲੀ ਮੁੱਟੀ ਜੀ ਅੱਛਾ ਹਾਂ ਹੁਣ ਮਾਲ ਗਿੱਲਾ ਹੋ ਗਿਆ ਕਾਫੀ ਮਾਲ ਤਾਂ ਗਿੱਲਾ ਹੋ ਹੀ ਗਿਆ ਜੀ ਲੱਗੀ ਹੈ ਲੇਵਰ ਤੇਰੀ ਕੀ ਕਰੇ ਉਲਟੀ ਬਲਟੀ ਕਰਨ ਦੇ ਸਰਪਾਲਾ ਦਿੱਤੀ ਦੀ ਸਾਰਿਆਂ ਨੇ ਉਹ ਨੇਰ ਝੱਖਣ ਦਾ ਤਰਪਾਲਾ ਵੀ ਉਡ ਗਏ ਸਾਰੇ ਜੀ ਹਾਂ ਮੈਂ ਪਿਛੇ ਹੁਣ ਦੁਬਾਰਾ ਹੀ ਕਰਨ ਦੇ ਹੁਣ ਪਲਟੀ ਕਰਦੇ ਪਏ ਮਾਲ ਸਿਕਾਂਦੇ ਕੀ ਕਰਨਾ ਸਰ ਤੇ ਕਿੰਨੀ ਕਪੋਰੀ ਪਈ ਕਦਾ ਹਰ ਮੰਡੀ ਜੋ ਵੀ ਲੱਗ ਪਾ हुआ तो गिला हुआ माल। तो, फेर। फेर तो का वजह से ही हुआ ना होता थोड़ी तो होता अब क्या कर रहे है? अब पल्टी करवा रहे हैं सुखा रहे हैं क्या करेंगे मेहनत तो करना ही पड़ेगा कितनी बोरी पड़ेगी अठा लाख लाख हाँ ਤੋ ਲਿਫਟਿੰਗ ਨਹੀਂ ਹੋਣੀ ਨਹੀਂ ਕਿਸੇ ਜੀ ਗਲਾ ਹੋ ਗਿਆ ਹਾਂ ਕਾ ਜਾਤੇ ਆਉਂ ਚਾਹਤੇ ਹੈ ਕਿ ਲਿਫਟਿੰਗ ਹੋ ਜਾਏ ਔਰ ਕਿਆ ਚਾਹੇਂਗੇ ਬੜੀ ਆਪੀ ਨਹੀਂ ਗਾੜੀ ਨਹੀਂ ਆਤੀ ਸਭ ਤੋਂ ਪਹਿਲਾਂ ਤਾਂ ਮੈਂ ਆਪ ਜਿਹੜੇ ਮੇਰੇ ਮੀਡੀਆ ਭਰਾ ਮੇਰੇ ਦਸਤਰਾ ਸਾਰਿਆਂ ਦਾ ਮੁੜ ਕੇ ਵੈਲਕਮ ਕਰਦਾ ਤੇ ਮੈਂ ਆਪ ਇਹਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਮੇਨ ਮੰਡੀ ਗੁਰਦਾਸਪੁਰ ਹੈਗੀ ਹੈ ਇਹਦੇ ਵਿੱਚ ਜਿਹੜੀ ਪਿਛਲੇ ਸਾਲ ਜਿਹੜੀ ਟੋਟਲ ਅਰਾਈਵਲ ਆਈ ਹੀ 1,76,000 ਕੰਟੋਲ ਆਈ ਹੀ ਜੋ ਕਿ ਹੁਣ ਇਸ ਟਾਈਮ ਦੇ ਵਿੱਚ ਜਿਹੜੀ ਮੇਨ ਮੰਡੀ ਚ ਅਰਾਈਵਲ 1,99,000 ਕਵੰਟਲ ਆ ਚੁੱਕੀ ਆ ਜੋ ਕਿ ਪਿਛਲੀ ਵਾਰ ਦੇ ਨਾਲੋਂ 108% ਮੀਨਸ 8% ਰਾਈਵਲ ਵਾਧਾ ਚੁੱਕੀ ਆ ਅੱਗੇ ਮੈਂ ਆਡੀ ਦੇ ਧਿਆਨ ਚ ਇਹ ਲੈਣਾ ਚਾਹਨਾ ਕਿ ਜਿਹੜੀ 1,99,000 ਕਵੰਟਲ ਰਾਈਵਲ ਮੇਰੀ ਮੰਡੀ ਚ ਆਈ ਆ ਉਹਦੇ ਵਿੱਚੋਂ ਹੁਣ ਤੱਕ ਜਿਹੜੀਆਂ ਇੱਥੇ ਸਰਕਾਰੀ ਏਜੰਸੀਆਂ ਤਿੰਨ ਅਲੋਟਡ ਆ ਇੱਕ ਹੈਗੀ ਆ ਪਾਨ ਗ੍ਰੇਨ ਇੱਕ ਮਾਰਕ ਫੈਡ ਐ ਇੱਕ ਪਾਨ ਸੱਪ ਐ ਤੇ ਜਿਹੜੀ ਪਾਨ ਗ੍ਰੇਨ ਏਜੰਸੀ ਆ ਉਹਦੇ ਵਿੱਚੋਂ ਉਹਦੇ ਵੱਲੋਂ ਹੁਣ ਤੱਕ ਟੋਟਲ ਜਿਹੜੀ ਪਰਚੇਜ਼ ਕੀਤੀ ਗਈ ਆ ਉਹ 11,800 ਮੀਟਰ ਟਨ ਕੀਤੀ ਗਈ ਆ ਤੇ ਜਿਹੜੀ ਮਾਰਕ ਫੈਡ ਹੈਗੀ ਆ ਉਹ ਚ ਉਹਦੇ ਵੱਲੋਂ 1220 ਮੀਟਰ ਟਨ ਖਰੀਦ ਕੀਤੀ ਗਈ ਆ ਤੇ ਜਿਹੜੀ ਪਾਂਸਪ ਹੈਗੀ ਆ ਉਹਦੇ ਵੱਲੋਂ 2501 ਮੀਟਰ ਟਨ ਖਰੀਦ ਕੀਤੀ ਗਈ ਆ ਤੇ ਜਿਹੜੀ ਪ੍ਰਾਈਵੇਟ ਏਜੰਸੀ ਹੈਗੀ ਆ ਇੱਕ ਮੇਕੋਨਾ ਦੁਰਗਾ ਫਲੋਰ ਮਿਲ ਉਹ ਪ੍ਰਾਈਵੇਟ ਪਰਚੇਸ ਕਰ ਰਹੀ ਹੈ ਉਹਦੇ ਵੱਲੋਂ ਟੋਟਲ 2767 ਮੀਟਰ ਟਨ ਪਰਚੇਸ ਕੀਤੀ ਗਈ ਆ ਇੱਥੇ ਹੁਣ ਮੈਂ ਆਡ ਦਾ ਧਿਆਨ ਚ ਲਿਆਉਣਾ ਚਾਹੁੰਦਾ ਕਿ ਜਿਹੜੀ ਲਿਫਟਿੰਗ ਹੈਗੀ ਆ ਜੇ ਮੈਂ ਫਿਗਰ ਦੇ ਵਿੱਚ ਬੋਲਾਂ ਤੇ ਹੁਣ ਤੱਕ 5500 ਜਿਹੜੀ ਮੀਟ੍ਰਿਕ ਟਨ ਜਿਹੜੀ ਹੈਗੀ ਆ ਉਹ ਪਾਨਗਰੇ ਨੇ ਲਿਫਟ ਕਰ ਲਈ ਆ ਤੇ ਜਿਹੜੀ ਦੂਸਰੀ ਹੈਗੀ ਆ ਏਜੰਸੀ ਮਾਰਕਫੈਡ ਉਹਨਾਂ ਵੱਲੋਂ 830 ਮੀਟ੍ਰਿਕ ਟਨ ਪ੍ਰੋਗਰੈਸਿਵ ਲਿਫਟਿੰਗ ਹੋ ਗਈ ਆ ਤੇ ਜਿਹੜੀ ਪਾਂਸਪ ਹੈ ਉਹਦੀ ਉਹਨਾਂ 617 ਤੇ ਜਿਹੜੀ ਪ੍ਰਾਈਵੇਟ ਹੈਗੀ ਹੈ ਜੇ 1768 ਮੀਟ੍ਰਿਕ ਟਨ ਟੋਟਲ ਉਹਨਾਂ ਦੀ ਚੇਜ਼ ਹੋਈ ਤੇ 2382 ਤੇ ਵੈਨ ਵੀ ਟਾਕ ਇਨ ਦਾ ਪਰਸੈਂਟੇਜ ਤੋ ਜਿਹੜੀ ਪਨਗਰੇਨ ਆ ਉਹਦੇ ਵੱਲੋਂ 47% ਹੁਣ ਤੱਕ ਲਿਫਟਿੰਗ ਹੋ ਗਈ ਆ ਤੇ ਜਿਹੜੀ ਮਾਰਕ ਫੈਡ ਹੈਗੀ ਆ ਉਹਦੇ ਵੱਲੋਂ 41% ਲਿਫਟਿੰਗ ਹੋ ਗਈ ਆ ਤੇ ਜਿਹੜੀ ਪੰਸਪ ਆ ਉਹਦੇ ਵੱਲੋਂ ਹਜੇ ਤੱਕ 25% ਲਿਫਟਿੰਗ ਹੋ ਗਈ ਆ ਤੇ ਜਿਹੜੀ ਪ੍ਰਾਈਵੇਟ ਪਰਸੈਂਟੇਜ ਹੈਗੀ ਆ ਉਹ 60% ਜਿਹੜੀ ਹੈਗੀ 86% ਲਿਫਟਿੰਗ ਹੋ ਚੁੱਕੀ ਆ ਇਹ ਮੇਰੀ ਲਿਫਟਿੰਗ ਦੀ ਪੋਜੀਸ਼ਨ ਆ ਸਾਰੀ ਤੇ ਜਿੱਥੋਂ ਤੱਕ ਐਜ਼ ਅ ਸੈਕਟਰੀ ਮਾਰਕਟ ਮੇਂ ਟੀ ਮੇਰੀ ਡਿਊਟੀਆਂ ਮੰਦੀ ਆ ਉਹ ਤਾਂ ਮਨ ਕੀ ਸਾਰੀ ਪ੍ਰਾਪਰਟੀ ਨਿਭਾਈ ਜਾ ਰਹੀ ਆ ਤੇ ਜਿਹੜੀ ਮਨ ਕੀ ਜਿ ਤਰ੍ਹਾਂ ਉਹ ਜਿਸ ਤਰ੍ਹਾਂ ਆਪਣੇ ਮਾਨਯੋਗ ਮੇਰੇ ਸੈਕਟਰੀ ਮੰਡੀ ਬੋਰਡ ਦਾ ਸੀਨੀਅਰ ਆਫਿਸਰ ਆ ਰਾਮੀਰ ਜੀ ਉਹਨਾਂ ਵੱਲੋਂ ਜੋ ਸਾਡੇ ਜਿੱਦਾਂ ਐਕਟ ਰੂਲਸ ਬਾਈ ਲਾ ਜਾਂ ਸਮੇਂ-ਸਮੇਂ 'ਚ ਜਿਹੜੀਆਂ ਹਦਾਇਤਾਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਸਾਨੂੰ ਅਸੀਂ ਗਰਾਊਂਡ ਲੈਵਲ ਤੇ ਬੀਇੰਗ ਸੈਕਟਰੀ ਮਲਟਿਮਟੀ ਐਗਜ਼ੀਕਟਿਵ ਆਫਿਸਰ ਹੁੰਦਾ ਮਾਰਕੀਟਿੰਗ ਮੰਡੀ ਦਾ ਉਹਨਾਂ ਨੂੰ ਗਰਾਊਂਡ ਲੈਵਲ ਤੇ ਇੰਪਲੀਮੈਂਟ ਕਰਨਾ ਹੁੰਦਾ ਤੇ ਉਹ ਮੇਰੇ ਵੱਲੋਂ ਪੂਰੀਆਂ ਇੰਪਲੀਮੈਂਟ ਕੀਤੀਆਂ ਜਾ ਰਹੀਆਂ ਤੇ ਜਿੱਥੋਂ ਤੱਕ ਜਿਹੜੀ ਹੈਗੀ ਆ ਲਿਫਟਿੰਗ ਦਾ ਜਿਹੜੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਨੇ ਦਲਵਿੰਦਰ ਜੀ ਸਿੰਘ ਜੀ ਆਈਐਸ ਉਹਨਾਂ ਦੇ ਵੀ ਪਹਿਲਾਂ ਇੱਕ ਵਾਰੀ ਮੇਰੀ ਮੇਨ ਮੰਡੀ ਦੀ ਵੀਡੀਓ ਵਾਇਰਲ ਹੋਈ ਸੀਗੀ ਜਦੋਂ ਉਹਨਾਂ ਦੇ ਧਿਆਨ ਵਿੱਚ ਇਹ ਚੀਜ਼ ਆਈ ਉਹ ਤੁਰੰਤ ਉਹਨਾਂ ਨੇ ਮੇਰੀ ਮੰਡੀ ਵਿజిਟ ਕੀਤੀ ਸਾਰੇ ਡੀਐਮਸ ਨੂੰ ਦੀ ਮੀਟਿੰਗ ਕੀਤੀ ਮੀਟਿੰਗ ਕਰਨ ਤੇ ਉਹਨਾਂ ਨੇ ਸਟ੍ਰਿਕਟਲੀ ਜਿਹੜੇ ਹੈਗਾ ਡੀਐਮਸ ਨੂੰ ਲਿਫਟਿੰਗ ਦੀ ਸਪੀਡ ਅਪ ਕਰਨ ਲਈ ਕਿਹਾ ਜਦੋਂ ਡੀਸੀ ਸਾਹਿਬ ਨੇ ਇਹ ਗੱਲ ਏਜੰਸੀਜ਼ ਨੂੰ ਕੇਆਈਆ ਕਈਆਂ ਸਟ੍ਰਿਕਟਲੀ ਉਸ ਤੋਂ ਬਾਅਦ ਇਹ ਚ ਕੋਈ ਦੋ ਰਾਏ ਨਹੀਂ ਕਿ ਲਿਫਟਿੰਗ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਇੰਪਰੂਵ ਹੋਈ ਆ ਕਿ ਨੀਅਰ ਅਬਾਉਟ ਕਾਫੀ ਜਿੰਨਾ ਮੈਂ ਦੱਸ ਹੀ ਚੁੱਕੀਆਂ ਫਿਗਰਜ਼ ਉਹ ਮਲਕੀ ਐਡਮਿਨਿਸਟ੍ਰੇਸ਼ਨ ਵੀ ਬੜੀ ਬੜੀ ਗੰਭੀਰ ਸਰ ਨਾਲ ਇਹ ਕੰਮ ਕਰ ਰਹੀ ਆ ਤੇ ਇੱਥੇ ਮੈਂ ਆ ਵੀ ਦੇ ਧਿਆਨ ਚ ਇਹ ਵੀ ਗੱਲ ਲਿਆਉਣਾ ਚਾਹੁੰਦਾ ਕਿ ਜਿਹੜੇ ਆਪਣੇ ਡੀਸੀ ਸਾਹਿਬ ਆ ਸਾਡੇ ਮੰਡੀ ਬੋਰਡ ਚ ਆ ਰਹੇ ਦੀ ਵਧੇਕ ਸਖਤਰ ਸੇਵਾਵਾਂ ਦੇ ਸਕੀ ਦੇ ਚੁੱਕੇ ਆ ਤੇ ਉਹਨਾਂ ਦਾ ਵੀ ਇਹਨਾਂ ਕੋਲ ਐਜ ਹੈਗਾ ਹੀ ਆ ਕਿ ਦੇ نو ਆਲ ਦਾ ਫੰਕਸ਼ਨਿੰਗ ਉਹਦਾ ਮੰਡੀ ਬੋਰਡ ਇਵਨ ਦਾ ਵਰਕਿੰਗ ਆਫ ਦਾ ਏਜੰਸੀ ਜਿਹੜਾ ਦੇਖੋ ਜੀ ਜਿਹੜੀ ਜਿਹੜੀ ਮੇਨ ਤਾਂ ਲਿਫਟਿੰਗ ਤੇ ਕਾਫੀ ਸਪੀਡ ਅਪ ਹੋਈ ਆ ਬਟ ਜਿਦਾ ਆਪ ਇਹਨੂੰ ਪਤਾ ਹੀ ਆ ਕਿ ਸਾਰਾ ਜਿਹੜਾ ਪ੍ਰੋਸੈਸ ਹੁੰਦਾ ਆ ਕਿ ਵੱਡਾ ਪ੍ਰੋਸੈਸ ਹੁੰਦਾ ਆ ਜਿਹੜਾ ਸਾਰੇ ਆਪਾਂ ਸਟੇਟ ਕੋਲ ਡਰਨ ਨਿਆ ਪ੍ਰਕਿਊਰਮੈਂਟ ਚੋ ਚ ਮੰਡੀ ਬੋਰਡ ਵੀ ਇਨਵਾਲੋ ਹੁੰਦਾ ਏਜੰਸੀਜ਼ ਹੁੰਦੀਆਂ ਤੇ ਬੀਆੰਗ ਡੀਸੀ ਜਿਹੜਾ ਐਕਸ-ਆਫੀਸ਼ੀਓ ਚੇਅਰਮੈਨ ਡਿਸਟ੍ਰਿਕਟ ਲੈਵਲ ਪ੍ਰਕਿਊਰਮੈਂਟ ਕਮੇਟੀ ਹੁੰਦਾ ਉਹ ਵੀ ਪੂਰਾ ਆਪਣੀ ਜਿਹੜਾ ਹੈਗਿਆ ਟੈਨਸ਼ਨ ਲੈ ਰਹੇ ਨੇ ਪੂਰੀ ਮਿਲਕੀ ਆਪਣੀ ਡਿਊਟੀ ਪ੍ਰੋਪਰ ਨਿਭਾ ਰਹੇ ਨੇ ਬਟ ਇਵਨ ਥੋ ਫਿਰ ਵੀ ਜਿਹੜੀ ਹੈਗਿਆ ਥੋੜਾ ਲਿਫਟਿੰਗ ਦੇ ਵਿੱਚ ਤੁਸੀਂ ਜਿਹੜਾ ਦੇਖ ਰਹੇ ਹੋ ਕਿ ਕਾਫੀ ਸਪੀਡ ਅਪ ਹੋਈ ਆ ਬਟ ਸਪੀਡ ਅਪ ਹੋਏਗੀ ਤੇ ਜਿੰਨੀ ਕਿ ਬਾਰਿਸ਼ ਹੋਈ ਆ ਉਹਦੇ ਮੁਤਾਬਕ ਮੈਂ ਆਪ ਵੀ ਮੰਡੀ ਚ ਵਿਜਿਟ ਕੀਤਾ ਉਹੀ ਇੰਨਾ ਜ਼ਿਆਦਾ ਨੁਕਸਾਨ ਵਾਲੀ ਸਿਚੁਏਸ਼ਨ ਹੈ ਨਹੀਂ ਆ